ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇਸ ਜਗਤ ਵਿੱਚ ਅਸੀਂ ਆਉਂਦੇ ਹਾਂ, ਉਸ ਮਾਲਕ ਦੀ ਮਰਜ਼ੀ ਨਾਲ ਭੇਜੇ ਹੋਏ ਸੰਸਾਰ 'ਤੇ ਆਉਂਦੇ ਹਾਂ, ਉਹਦੇ ਹੁਕਮ ਦੇ ਵਿੱਚ ਸਾਨੂੰ ਇੱਥੋਂ ਜਾਣਾ ਪੈਂਦਾ। ਮੇਰੇ ਜੀਵਨ ਸਾਥੀ ਨਵਪ੍ਰੀਤ ਕੌਰ ਜੀ ਪਿਛਲੇ ਦਿਨੀਂ ਪਰਮਾਤਮਾ ਦੇ ਦਿੱਤੇ ਹੋਏ ਸਵਾਸਾਂ ਦੀ ਪੂੰਜੀ ਨੂੰ ਭੋਗਦੇ ਹੋਏ ਇਸ ਸੰਸਾਰ ਵਿੱਚੋਂ ਵਿਦਾ ਹੋ ਗਏ ਹਨ। ਇੱਕ ਸ਼ਬਦ ਉਹਨਾਂ ਦੀ ਮਿੱਠੀ ਯਾਦ ਨੂੰ ਸਮਰਪਿਤ ਕਰਨਾ ਚਾਹੁੰਦਾ ਤੇ ਨਾਲ ਹੀ ਅਸੀਂ ਇਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਉਪਦੇਸ਼ ਲੈਣਾ ਕਿ ਇਹ ਸੰਸਾਰ ਜ਼ਿਆਦਾ ਚਿਰ ਅਸੀਂ ਇਸ ਸੰਸਾਰ ਵਿੱਚ ਰਹਿ ਨਹੀਂ ਸਕਦੇ। ਜਦੋਂ ਮਾਲਕ ਭੇਜਦਾ ਉਦੋਂ ਸੰਸਾਰ 'ਤੇ ਆਉਂਦੇ ਹਾਂ ਤੇ ਜਦੋਂ ਮਾਲਕ ਦਾ ਹੁਕਮ ਹੁੰਦਾ ਉਦੋਂ ਜਾਣਾ ਪੈਂਦਾ। ਸੋ ਇਹ ਸ਼ਬਦ ਉਹਨਾਂ ਨੂੰ ਸਮਰਪਿਤ ਕਰਦਾ, ਆਪਣੇ ਜੀਵਨ ਸਾਥੀ ਨੂੰ। ਧੰਨ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦਾ ਇਹ ਸ਼ਬਦ ਆ ਜੋ ਉਸ ਅਕਾਲ ਪੁਰਖ ਦੀ ਮਰਜ਼ੀ ਨੂੰ ਦਰਸਾ ਰਿਹਾ ਕਿ ਉਹ ਸਭ ਦਾ ਮਾਲਕ ਆ, ਜੋ ਚਾਹੇ ਕਰ ਸਕਦਾ। ਉਹ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ, ਉਹ ਕਿਸੇ ਦੀ ਮਰਜ਼ੀ ਨਹੀਂ ਦੇਖਦਾ। ਸ਼ਬਦ ਸ੍ਰੀ ਰਾਗ ਵਿੱਚ ਹੈ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਆ ਅੰਗ ਤਰਤਾਲੀ ਦੇ ਸਵੈਮਾਨ ਹੈ। ਹਰੀ ਨਾਹੀ ਨਹਿ ਡਡਰੀ, ਪੱਕੀ ਵੱਢਣ ਹਾਰ, ਲੈ ਲੈ ਦਾਤ ਪਹੁੰਤਿਆ, ਲਾਵੈ ਕਰ ਤਿਆਰ। ਜਾਂ ਹੋਆ ਹੁਕਮ ਕਿਰਸਾਨ ਦਾ, ਤਾਂ ਲੁਣ ਮਿਣਿਆ ਖੇਤਾਰ। ਕਿ ਉਹ ਮਾਲਕ ਜਿਵੇਂ ਕਿਸਾਨ ਆਪਣੇ ਖੇਤ ਦਾ ਮਾਲਕ ਹੈ, ਬੀਜੀ ਹੋਈ ਫਸਲ ਨੂੰ ਭਾਵੇਂ ਉਹ ਕੱਚੀ ਨੂੰ ਵੱਢ ਲਵੇ ਅਤੇ ਭਾਵੇਂ ਡਡਰੀ ਡੱਡਿਆਂ 'ਤੇ ਪਹੁੰਚੀ ਹੋਈ, ਜਿਹੜੇ ਅਜੇ ਪੂਰੀ ਤਰ੍ਹਾਂ ਦਾਣੇ ਪੱਕੇ ਨਹੀਂ ਪਰ ਦਾਣੇ ਪੈ ਚੁੱਕੇ ਆ, ਉਹਦਾ ਦਿਲ ਚਾਹੇ ਤਾਂ ਉਹ ਉਦੋਂ ਵੱਢੇ, ਅਤੇ ਜੇ ਉਹਦਾ ਦਿਲ ਚਾਹੇ ਤਾਂ ਪੱਕੀ ਫਸਲ ਨੂੰ ਵੱਢੇ। ਇਹ ਕਿਸਾਨ ਦੇ ਹੱਥ ਵਿੱਚ ਆ। ਇਸੇ ਤਰ੍ਹਾਂ ਹੀ ਉਹ ਮਾਲਕ ਜੋ ਜੀਵ ਨੂੰ ਇਸ ਸੰਸਾਰ 'ਤੇ ਭੇਜਦਾ, ਉਹ ਉਮਰ ਨਹੀਂ ਦੇਖਦਾ, ਉਹ ਉਮਰਾਂ ਵੱਲ ਧਿਆਨ ਨਹੀਂ ਦੇਖ ਕਰਦਾ, ਜਾਂ ਉਹਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਕਿਸ ਜੀਵ ਨੂੰ ਕਿਸ ਵੇਲੇ ਸੰਸਾਰ ਤੋਂ ਖੜਨਾ। ਉਹ ਆਪਣੀ ਮਰਜ਼ੀ ਦਾ ਖੁਦ ਮੁਖਤਿਆਰ ਆ। ਉਹ ਬਾਲ ਉਮਰ ਵਿੱਚ ਵੀ, ਜਵਾਨੀ ਉਮਰ ਵਿੱਚ ਵੀ ਅਤੇ ਬੁਢਾਪੇ ਵਿੱਚ ਵੀ, ਜਦੋਂ ਮਰਜ਼ੀ, ਜਦੋਂ ਜੀ ਚਾਹੇ, ਉਹ ਜੀਵ ਨੂੰ ਇੱਥੋਂ ਲੈ ਜਾਂਦਾ। ਇਸੇ ਤਰ੍ਹਾਂ ਹੀ ਜਿਵੇਂ ਕਿਸਾਨ ਆਪਣੇ ਫਸਲ ਨੂੰ ਵੱਢਣ ਲਈ ਜਿਹੜੇ ਕੰਮ ਕਰਨ ਵਾਲੇ ਆ, ਉਹਨਾਂ ਨੂੰ ਦਾਤਰੀਆਂ ਦੇ ਕੇ ਜਿਹੜੇ ਫਸਲ ਵੱਢਣ ਵਾਲੇ ਵਾਢੇ ਆ, ਉਹਨਾਂ ਨੂੰ ਤਿਆਰ ਕਰਕੇ ਭੇਜ ਦਿੰਦਾ ਅਤੇ ਕਹਿ ਦਿੰਦਾ ਕਿ ਫਲਾਣਾ ਜਿਹੜਾ ਖੇਤ ਆ ਉਹਨੂੰ ਵੱਢ ਦਿਓ। ਉਹ ਵਾਢੇ ਜਾ ਕੇ ਅਤੇ ਉਸ ਖੇਤ ਨੂੰ ਕੱਟ ਕੇ, ਵੱਢ ਕੇ ਅਤੇ ਆ ਕੇ ਮਾਲਕ ਨੂੰ ਦੱਸ ਦਿੰਦੇ ਆ ਕਿ ਅਸੀਂ ਉਹ ਖੇਤ ਜਿਹੜਾ ਉਹ ਕੱਢ ਦਿੱਤਾ। ਕਿਸਾਨ ਦਾ ਹੁਕਮ ਮੰਨਿਆ ਖੇਤ ਵੱਢਣ ਵਾਲਿਆਂ ਨੇ, ਉਹਨਾਂ ਨੇ ਖੇਤ ਵੱਢ ਦਿੱਤਾ। ਉਹਨਾਂ ਨੇ ਨਹੀਂ ਵੇਖਿਆ ਕਿ ਖੇਤੀ ਕੱਚੀ ਆ, ਖੇਤੀ ਦੇ ਦਾਣੇ ਅਜੇ ਪੱਕੇ ਨਹੀਂ ਜਾਂ ਖੇਤੀ ਪੱਕੀ ਆ। ਇਸੇ ਤਰ੍ਹਾਂ ਹੀ ਸੰਸਾਰ ਦੇ ਵਿੱਚ ਜੋ ਇਸ ਜਗਤ ਦਾ ਮਾਲਕ ਆ, ਉਹ ਜੀਵ ਨੂੰ ਭੇਜਦਾ, ਭੇਜ ਕੇ ਜਦੋਂ ਉਹਦਾ ਹੁਕਮ ਹੁੰਦਾ ਉਹਨੂੰ ਵਾਪਸ ਬੁਲਾ ਲੈਂਦਾ। ਉਹ ਜਮਾਂ ਨੂੰ ਭੇਜਦਾ ਤੇ ਉਹ ਜਮ ਜਿਹੜੇ ਆ ਉਹ ਉਸ ਅਕਾਲ ਪੁਰਖ ਦਾ ਹੁਕਮ ਮੰਨਦੇ ਹੋਏ ਉਸ ਜੀਵ ਨੂੰ ਇਸ ਸੰਸਾਰ ਤੋਂ ਲੈ ਜਾਂਦੇ ਆ। ਸੋ ਗੁਰੂ ਅਰਜਨ ਪਾਤਸ਼ਾਹ ਕਹਿ ਰਹੇ ਆ ਕਿ ਹੇ ਜੀਵ, ਇਹ ਜੋ ਤੇਰੀ ਉਮਰ ਆ, ਤੇਰੇ ਸਵਾਸ ਆ, ਤੇਰੇ ਹੱਥ ਵਿੱਚ ਨਹੀਂ ਹਨ। ਤੂੰ ਇਹਨਾਂ ਸਵਾਸਾਂ ਦੇ ਬਹੁਤੇ ਹੋਣ ਦੀ ਉਡੀਕ ਨਾ ਕਰ, ਇਸ ਉਮਰ ਦੀ ਬਹੁਤੀ ਲੰਮੀ ਉਡੀਕ ਨਾ ਕਰ। ਜੇ ਤੂੰ ਆਪਣਾ ਜੀਵਨ ਸਵਾਰਨਾ ਚਾਹੁੰਦਾ ਤਾਂ ਉਸ ਪਰਮਾਤਮਾ ਦੀ ਬੰਦਗੀ ਦੇ ਵਿੱਚ, ਉਸ ਪਰਮਾਤਮਾ ਦੇ ਨਾਮ ਵਿੱਚ ਆਪਣਾ ਮਨ ਜੋੜ, ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਸ਼ਬਦ ਗਾ, ਗੀਤ ਗਾ, ਸੰਗਤ ਕਰ, ਗੁਰੂ ਦੀ ਸ਼ਰਨ ਵਿੱਚ ਆ। ਜੇ ਤੂੰ ਆਪਣੇ ਜੀਵਨ ਨੂੰ ਸਫਲ ਕਰਨਾ ਚਾਹੁੰਦਾ। ਸੋ ਗੁਰੂ ਪਾਤਸ਼ਾਹ ਸਾਡੇ ਜੀਵਾਂ ਦੀ ਹਾਲਤ ਵੀ ਬਿਆਨ ਕਰਦੇ ਆ ਕਿ ਪਹਿਲਾ ਪਹਿਰ ਧੰਦੇ ਗਿਆ, ਦੂਜੇ ਭਰ ਸੋਇਆ। ਅਸੀਂ ਕੀ ਕਰਦੇ ਹਾਂ? ਅਸੀਂ ਗੁਰੂ ਅਰਜਨ ਪਾਤਸ਼ਾਹ ਕਹਿ ਰਿਹਾ ਕਿ ਪਹਿਲਾ ਪਹਿਰ ਧੰਦੇ ਗਿਆ, ਦਿਨ ਜਿਹੜਾ ਉਹ ਕਾਰ ਵਿਹਾਰ ਕਰਦਿਆਂ ਨਿਕਲ ਗਿਆ, ਦੁਨੀਆ ਦੇ ਧੰਦਿਆਂ ਵਿੱਚ ਬੀਤ ਗਿਆ, ਤੇ ਜਿਹੜਾ ਦੂਸਰਾ ਪਹਿਰ ਆ ਰਾਤ ਦਾ, ਉਹ ਅਸੀਂ ਰੱਜ ਕੇ ਸੌਂ ਲਿਆ, ਉਸ ਭੇਜਣ ਵਾਲੇ ਨੂੰ ਭੁੱਲ ਗਏ ਹਾਂ। ਤੀਜੇ ਝਾਕ ਝਕਾਇਆ, ਚੌਥਾ ਭੋਰ ਭਇਆ।
ਤੀਜੇ ਝਾਕ ਝਕਾਇਆ, ਝਾਕ ਛਕਾਇਆ। ਇਸ ਸੰਸਾਰ ਦੇ ਪਦਾਰਥਾਂ ਦੇ, ਇਸ ਸੰਸਾਰ ਵਿੱਚ ਜੋ ਜੀਵ ਪਦਾਰਥ ਦੇਖਦਾ, ਉਹਨਾਂ ਨੂੰ ਭੋਗਦਾ, ਉਹਨਾਂ ਦੇ ਆਨੰਦ ਮਾਣਦਾ ਰਹਿੰਦਾ। ਪਰ ਚੌਥੇ ਪਹਿਰ, ਜਿਹੜਾ ਆਖਰ ਸਮਾਂ ਆ, ਚੌਥਾ ਪਹਿਰ, ਜਿਸ ਨੂੰ ਬੁਢਾਪਾ ਵੀ ਕਿਹਾ ਜਾਂਦਾ, ਜੋ ਮਨੁੱਖ ਉਡੀਕਦਾ ਆ, ਪਰ ਇਹ ਮਰਜ਼ੀ ਉਸ ਮਾਲਕ ਦੀ ਆ। ਅਸੀਂ ਬੁਢਾਪੇ ਨੂੰ ਨਾ ਉਡੀਕੀਏ, ਅਸੀਂ ਪਹਿਲਾਂ ਹੀ ਉਸ ਪਰਮਾਤਮਾ ਦੀ ਬੰਦਗੀ ਕਰਕੇ ਤੇ ਆਪਣਾ ਜੀਵਨ ਸਫਲ ਕਰਨ ਦੀ ਕੋਸ਼ਿਸ਼ ਕਰੀਏ। ਕਦ ਹੀ ਚਿੱਤ ਨਾ ਆਇਓ ਜਿਨ ਜੀਉ ਪਿੰਡ ਦੀਆ। ਸਾਰੀ ਜ਼ਿੰਦਗੀ ਸਾਨੂੰ ਉਹ ਯਾਦ ਹੀ ਨਹੀਂ ਆਉਂਦਾ ਜਿਹੜਾ ਕਿ ਸਾਡਾ ਅਸਲ ਮਨੋਰਥ ਹੈ ਜ਼ਿੰਦਗੀ ਦਾ, ਉਹਨੂੰ ਅਸੀਂ ਭੁੱਲ ਬੈਠੇ ਹਾਂ। ਸਾਡਾ ਅਸਲ ਮਨੋਰਥ ਸੀ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਸਾਡਾ ਮਨੋਰਥ ਇਹ ਹੀ, ਪਰਮਾਤਮਾ ਨੇ ਮਨੁੱਖਾ ਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਮਨੁੱਖਾ ਦੇਹੀ ਮਿਲੀ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਉਸ ਪਰਮਾਤਮਾ ਨੂੰ ਮਿਲਣ ਵਾਸਤੇ ਇਹ ਤੈਨੂੰ ਜੀਵਨ ਜਿਹੜਾ ਉਧਾਰ ਮਿਲਿਆ, ਸਵਾਸ ਉਧਾਰ ਮਿਲਿਆ, ਤੇ ਤੂੰ ਇਹਨਾਂ ਨੂੰ ਅਜਾਈਂ ਨਾ ਗਵਾ। ਇਸ ਸੰਸਾਰ ਵਿੱਚ ਆ ਕੇ ਦੁਨੀਆ ਦੇ ਧੰਦਿਆਂ ਦੇ ਵਿੱਚ ਸੌਂ ਕੇ, ਦੁਨੀਆ ਦੇ ਪਦਾਰਥਾਂ ਦੇ ਰਸ ਮਾਣਨ ਵਿੱਚ ਇਹ ਵਿਅਰਥ ਨਾ ਜਾਣ ਦੇ। ਜੇ ਤੇਰੇ ਮਨ ਵਿੱਚ ਆ ਕਿ ਮੈਂ ਬੁਢਾਪੇ ਵਿੱਚ ਜਾ ਕੇ ਉਹਦੀ ਬੰਦਗੀ ਕਰੂੰਗਾ, ਪਰ ਇਹ ਮਾਲਕ ਦੇ ਹੱਥ ਆ ਕਿ ਉਸ ਨੇ ਜੀਵ ਨੂੰ ਕਦੋਂ ਲੈ ਕੇ ਜਾਣਾ ਤੇ ਕਦੋਂ ਉਹਦੀ ਜ਼ਿੰਦਗੀ ਜਿਹੜੀ ਆ ਸਵਾਸਾਂ ਦੀ ਦਿੱਤੀ ਹੋਈ ਉਹਦੀ ਪੂੰਜੀ ਆ ਸਮਾਪਤ ਹੋ ਜਾਣੀ ਆ। ਸੋ ਅਸੀਂ ਉਸ ਪਰਮਾਤਮਾ ਦੀ ਬੰਦਗੀ ਕਰਨ ਵੱਲ, ਉਹਦਾ ਨਾਮ ਸਿਮਰਨ ਵੱਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਉਪਦੇਸ਼ ਲੈ ਕੇ ਉਹਦਾ ਨਾਮ ਸਿਮਰ ਕੇ ਆਪਣਾ ਜੀਵਨ ਸਫਲ ਕਰਨ ਦੀ ਕੋਸ਼ਿਸ਼ ਕਰੀਏ। ਜੀਵਨ ਸਾਥੀ ਇਹ ਨਾ ਕੋਈ ਸਾਥ ਆਇਆ ਤੇ ਨਾ ਕਿਸੇ ਨੇ ਸਾਥ ਜਾਣਾ, ਇਹ ਵਿਛੋੜਾ ਹਰ ਇੱਕ ਨੂੰ ਪੈਣਾ। ਗੁਰੂ ਕਿਰਪਾ ਕਰੇ, ਸੰਗਤਾਂ ਦੀਆਂ ਅਸੀਸਾਂ ਉਸ ਗਈ ਹੋਈ ਰੂਹ ਨੂੰ ਗੁਰੂ ਸਾਹਿਬ ਉਹਨਾਂ ਦੇ ਕੀਤੇ ਹੋਏ ਕਰਮਾਂ ਅਨੁਸਾਰ ਫਲ ਦੇਣ, ਆਪਣੇ ਚਰਨਾਂ ਵਿੱਚ ਜੋੜਨ। ਅਸੀਂ ਵੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦਾ ਉਪਦੇਸ਼ ਮੰਨਦੇ ਹੋਏ ਉਸ ਦਿਨ ਭਾਣੇ ਨੂੰ ਮੰਨਦੇ ਹੋਈਏ, ਇਸ ਭਾਣੇ ਨੂੰ ਉਹਦੀ ਕਿਰਪਾ ਨਾਲ ਮੰਨ ਕੇ ਉਸ ਪਰਮਾਤਮਾ ਦੀ ਬੰਦਗੀ ਕਰਨ ਵੱਲ ਚਿੱਤ ਜੋੜੀਏ ਤੇ ਇਹ ਯਾਦ ਕਰੀਏ ਕਿ ਜੇ ਅੱਜ ਜੀਵਨ ਸਾਥੀ ਗਿਆ ਤੇ ਅਸੀਂ ਵੀ ਇੱਥੋਂ ਜਾਣਾ ਆ, ਪਤਾ ਨਹੀਂ ਕਿਹੜੇ ਵੇਲੇ ਸੱਦਾ ਆ ਜਾਣਾ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।